ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਮੌਸਮ ਅੱਜ ਫੇਰ ਦੇਖੋ ਬੱਦਲ, ਮੈਂ ਕੱਪੜੇ ਤਾਂ ਧੋਤੇ ਆ, ਹਜੇ ਮਸ਼ੀਨ ਵੀ ਪਈ ਆ, ਮਾੜੀ ਮਾੜੀ ਧੁੱਪ ਜੀ ਵੀ ਆ ਤੇ ਮਾੜਾ ਜਿਹਾ ਮੌਸਮ ਵੀ ਉਹ ਆ, ਬੱਦਲਾਂ 'ਚ ਆ ਸੂਰਜ। ਉਰੇ ਆ ਜਾ, ਕਿੱਥੇ ਚੱਲਿਆ? ਉਰੇ ਆ। ਉਹ ਜਾ ਖੜ ਕੇ ਜਿੰਮੂ, ਜਿੰਮੂ ਉਰੇ ਆ, ਇੱਧਰ ਇੱਧਰ ਆ, ਇੱਧਰ ਇੱਧਰ ਆ ਜਾ। ਤੇ ਆਇਆ ਆਜੋ। ਆ ਜਾ, ਆ ਜਾ ਪੁੱਤ। ਹਾਂ ਵੀ ਜਿੰਮਿਆ, ਜਿੰਮੇ ਨੇ ਚਾਵਲ ਖਾਧੇ ਜੀ ਹੁਣ, ਤੇ ਮੈਂ ਹੁਣ ਵਿਹਲੀ ਹੋਈ ਆ, 1 ਵੱਜ ਗਿਆ ਜੀ। ਆਪਾਂ ਦੇਖਦੇ ਹਾਂ ਹੁਣ ਟੀਵੀ 10 ਮਿੰਟ ਤੇ ਫਿਰ ਦੇਖਦੇ ਹਾਂ ਸਰਦਾਰ ਜੀ ਗਏ ਹੋਏ ਆ ਕਿਤੇ, ਉਹਨਾਂ ਨੂੰ ਉਡੀਕ ਉਡੂਕ ਕੇ ਕਿੰਨੇ ਕੁ ਵਜੇ ਆਉਂਦੇ ਆ, ਫਿਰ ਪਾਉਂਗੀ ਘੰਟਾ ਕੁ। ਚਲੋ ਜੀ, ਟਾਈਮ ਵੱਜ ਗਿਆ 1 ਵੱਜ ਕੇ 10 ਮਿੰਟ। ਜਿੰਮੂ ਉਰੇ ਆ, ਕਿੱਥੇ ਚੱਲਿਆ? ਮੈਂ ਲਾਈ ਜੀ ਜਾਕਟ, ਇੱਕ ਤਾਂ ਉਹ ਸਾਹਮਣੇ ਹਰਜੋਤ ਦੀ ਦਾਦੀ ਨੂੰ ਫੜਾਇਆ ਹੋਇਆ ਇੱਕ ਪਾਸਾ, ਇੱਕ ਪਾਸੇ ਜਾਕਟ ਨਹੀਂ, ਮੈਂ ਨਾ ਸਵੈਟਰ ਹੀ ਬਣਾ ਲੈਣਾ। ਬਸ ਮੈਂ ਉਹਦਾ ਬਾਰਡਰ ਪੂਰਾ ਕਰਕੇ ਉੱਪਰੋਂ ਸ਼ੁਰੂ ਕਰਤਾ ਤੇ ਮੈਂ ਹਜੇ ਬਾਰਡਰ ਵੀ ਨਹੀਂ ਪੂਰਾ ਹੋਇਆ, ਮੈਂ ਕੱਲ੍ਹ ਸ਼ਾਮ ਨੂੰ ਲਾਇਆ। ਦੋ ਉਂਗਲਾਂ ਦਾ ਬਾਰਡਰ ਬਣਾ ਕੇ ਤੇ ਫਿਰ ਅੱਗੇ ਗਾਂਹ ਮਾੜਾ ਮੋਟਾ ਡਿਜ਼ਾਈਨ ਬਣਾ ਦਾਂਗੇ। ਜਿੰਮੂ ਬਾਹਰ ਗਿਆ। ਜਿੰਮੇ ਇਹ ਬੈਠਾ ਜਿੰਮੂ ਹੈ ਓਏ। ਟਾਈਮ ਹੋ ਗਿਆ 4, 4 ਵੱਜ ਗਏ ਵੀ। ਪਾਉਣ ਨੂੰ ਹੈ ਨਹੀਂ ਸੀ ਜਗ੍ਹਾ, ਕੱਪੜਿਆਂ ਦੇ ਉੱਤੇ ਰੱਖਤੀ ਤੁਸੀਂ ਸ਼ਾਲ ਦੀ। ਸ਼ਾਲ ਤਾਂ ਸੁੱਕ ਗਿਆ। ਪਾਲਕ ਕਿੰਨੀ ਸੋਹਣੀ ਹੋ ਗਈ।
ਲਓ ਜੀ, ਦੁੱਧ ਲੈ ਕੇ ਆਈ ਮੈਂ ਹੁਣ ਡੇਅਰੀ ਉੱਥੋਂ ਨੌਰੇ ਚੋਂ, ਉਹ ਲੈ ਆਏ ਕਿੱਲੋ ਕੁ ਹੋਰ, ਤੜਸੇ 2.5 ਕਿੱਲੋ ਲਿਆ ਸੀ। ਡੌਗ ਹੁੰਦੇ ਨਾ, ਉਹਨਾਂ ਨੂੰ ਪਾ ਦਈਦਾ। ਤੇ ਦੁੱਧ ਮੈਂ ਧਰਿਆ ਗਰਮ, ਕੁਛ ਸਰਦਾਰ ਜੀ ਨੂੰ ਗਰਮ ਕਰਕੇ ਦੇਤਾ ਉਸ ਮੈਂ। ਇਹ ਦੁੱਧ ਦੁੱਧ ਇਹਦੇ ਨਾਲ ਸ਼ੁਰੂ ਤੋਂ ਬਹੁਤ ਉਹ ਆ, ਦੁੱਧ ਵਗੈਰਾ ਪੀਣੇ ਤਾਂ ਕੈਲਸ਼ੀਅਮ ਵਗੈਰਾ ਪੂਰਾ ਹੁੰਦਾ। ਇੱਕ ਸਿਰਫ ਸ਼ੂਗਰ ਹੀ ਆ, ਬਾਕੀ ਸਾਰਾ ਕੁਛ ਸਹੀ ਆ। ਖੁਰਾਕ ਵਧੀਆ ਇਹਨਾਂ ਦੀ, ਪਰਮਾਤਮਾ ਦੀ ਕਿਰਪਾ ਨਾਲ। ਜੀ ਉਹ ਬਹਿੰਦੇ ਹੋ ਜਾਣਾ ਗਰਮ, ਤਾਂ ਕੋਲੇ ਖੜਨਾ ਪਊਗਾ। ਲਓ ਜੀ, ਆਹ ਨਾ ਮੇਰੇ ਕੋਲ ਸੂਟ ਪਿਆ ਸੀ ਕਾਫੀ ਟਾਈਮ ਦਾ, ਤੇ ਮੈਂ ਇਹਨੂੰ ਸਿਲਾਈ ਕਰਾ ਕੇ ਤੇ ਇਹਦੇ ਉਹ ਕਰਾ ਕੇ ਲਈ ਆ ਆਪਣੀ, ਤੇ ਹੁਣ ਮੈਂ ਫੜ ਕੇ ਲਿਆਈ ਆ। ਕਾਕੂ ਫੇਰ ਸੁੱਤਾ ਪਿਆ। ਲੈ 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 ਲੈ, ਉੱਤੇ ਉੱਤੇ ਲੈ ਲੈ, ਸੌਂ ਜਾ। ਸੁੱਤਾ ਹੀ ਰਹਿੰਦਾ। ਮੈਂ ਛੱਡ ਕੇ ਨਹੀਂ ਬਾਹਰਲੀ ਲਾਈਟ, ਬਾਹਰ ਨਹੀਂ ਆਉਣਾ, ਠੰਡ ਆ। ਕੱਪੜੇ ਵੀ ਲਾਹੁਣ ਵਾਲੇ ਪਏ ਆ। ਬੱਚੇ ਕਿੰਨਾ ਰੌਲਾ ਪਾਈ ਜਾਂਦੇ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਖੇਡਦੇ ਆ। ਇਹ ਅੱਜ ਤਾਂ ਠੰਡ ਬਹੁਤ, ਹਵਾ ਚੱਲਦੀ ਠੰਡੀ ਠੰਡੀ। ਕੱਪੜੇ ਲਾਹੁਣੇ ਹੁਣ ਤਾਂ, ਗਿੱਲੇ ਆ ਇਹ ਤਾਂ, ਲਾ ਲੈਂਦੇ ਇੱਕ ਵਾਰ, ਲਾਹੁਣੇ ਤਾਂ ਹੈਗੇ। ਅੱਜ ਇਕਬਾਲ ਵੀ ਚਲਿਆ ਗਿਆ ਵਿਚਾਰਾ, ਉਹਦੀ ਸਿਸਟਰ ਦੀ ਨਾ ਮੈਰਿਜ ਆ, ਉੱਪਰ ਮੁੰਡਾ ਸਾਡਾ ਰਹਿੰਦਾ ਸੀਗਾ। ਤੇ ਇੱਕ ਦਿਨ ਅੱਗੇ ਵੀ ਹੁਣ ਲੋਹੜੀ ਨੂੰ, ਦੀਵਾਲੀ ਮਿਲ ਗਏ ਸੀ, ਉਹਦੇ ਵੀ ਬਿਮਾਰ ਹੋ ਗਏ ਸੀ ਦੀਵਾਲੀ ਨੂੰ। ਉਹ ਮੈਨੂੰ ਇੰਝ ਡਰ ਲੱਗਣ ਲੱਗ ਜਾਂਦਾ, ਤੰਦਰੁਸਤੀ ਬਖਸ਼ੇ। ਕਿ ਉਹਦੇ ਵਿਚਾਰਾ ਲੈ ਜਾਂਦਾ ਹੁੰਦਾ ਜਦੋਂ ਕੋਈ ਪ੍ਰੋਬਲਮ ਹੋਵੇ ਨਾ, ਇਹਨੂੰ ਉਹਦੇ ਫੋਨ ਮਾਰ ਦਈਦਾ ਉੱਪਰੋਂ। ਬਸ ਇਸੇ ਕਰਕੇ ਆ, ਹੋਰ ਸਾਨੂੰ ਤਾਂ ਕੀ ਕਿਰਾਇਆ ਕਰੂਇਆ ਤਾਂ ਕਿਹੜਾ ਕੀ ਹੁੰਦਾ ਇੰਨਾ। ਇਹ ਵੀ ਲਾਲਚ ਹੋ ਜਾਂਦਾ ਵਿਚਾਰਾ, ਮਾੜਾ ਮੋਟਾ ਆਸਰਾ ਹੋ ਜੂ, ਹਨਾ। ਪਹਿਲਾਂ ਇੰਨੇ ਕੁ ਕੱਪੜੇ ਮੈਂ ਰੱਖ ਕੇ ਆਉਂਦੀ ਹਾਂ। ਜਿੰਮਾ ਤਾਂ ਖਾਈ ਜਾਊਗਾ, ਦੇਖ ਦੋ ਪਏ ਉਵੇਂ। ਉਰੇ ਆ ਜਾ। ਕਿਵੇਂ ਬੱਚੇ ਚੀਕਾਂ ਮਾਰਦੇ ਆ, ਐਂ ਹੁੰਦਾ ਵੀ ਪਤਾ ਨਹੀਂ ਕੋਈ ਪ੍ਰੋਬਲਮ ਤਾਂ ਨਹੀਂ ਹੋ ਗਈ ਗਲੀ 'ਚ। ਗਿੱਲੇ ਕੱਪੜੇ ਤਾਂ ਨਾ ਰੱਖਣੇ ਵੀ ਔਖੇ ਲੱਗਦੇ ਆ। ਕੋਈ ਨਾ, ਚੱਲ ਫਿਰ ਸਵੇਰੇ ਜੇ ਹੋ ਗਿਆ ਠੀਕ ਆ, ਪਾ ਦਾਂਗੇ, ਨਹੀਂ ਫਿਰ ਬੈੱਡ ਬੁੱਡ ਤੇ ਖਿਲਾਰ ਦਾਂਗੇ। ਇਹ ਤਾਂ ਬੱਦਲ ਹੀ ਬਹੁਤ, ਅੱਜ ਤਾਂ ਮੀਂਹ ਦੇ ਚਾਂਸ ਹੈ, ਮੀਂਹ ਵੀ ਆ ਸਕਦਾ ਅੱਜ। ਮਸ਼ੀਨ ਮਸ਼ੂਨ ਵੀ ਅੰਦਰ ਹੀ ਰੱਖਣੀ ਪੈਣੀ ਸਾਰਾ ਕੁਛ। ਅੱਗੇ ਮੈਂ ਰੱਖ ਦਿੰਦੀ ਹੁੰਦੀ ਸੁਬਾਹ ਨੂੰ, ਜਿਹੜਾ ਕੋਈ ਮਾੜਾ ਮੋਟਾ ਕੱਪੜਾ ਹੋਰ ਹੁੰਦਾ ਉਹ ਧੋ ਲਈਦਾ। ਤੇ ਇੱਕ ਤਾਂ ਮਸ਼ੀਨ ਵੀ ਅੰਦਰ ਹੀ ਰੱਖਣੀ ਪੈਣੀ ਆ। ਚਲ ਠਹਿਰ ਕੇ ਰੱਖ ਦਿੰਦੀ ਕੋਈ ਨਾ, ਹਜੇ ਕਿਹੜਾ ਮੀਂਹ ਆਉਂਦਾ। ਜਿੰਮੂ ਕਿਵੇਂ ਬੈਠ ਗਿਆ? ਹੈਂ?
ਓਏ ਜਿੰਮਿਆ, ਕੱਪੜੇ ਇੰਨੇ ਸੀ, ਦੇਖ ਲਓ, ਫੁੱਲ ਭਰ ਗਈ ਕੁਰਸੀ। ਥੋੜ੍ਹੇ ਜਿਹੇ ਸੀ ਥੱਲੇ ਦੋ ਤਿੰਨ ਚਾਰ ਕੱਪੜੇ ਜਿਹੇ ਤੇ ਕੁਰਸੀ ਫੁੱਲ ਭਰ ਗਈ। ਹਜੇ ਤਿੰਨ ਚਾਰ ਗਿੱਲੇ ਆ ਜਿਹੜੇ ਉਹ ਲਾਹ ਕੇ ਇੱਥੇ ਪਾਉਣੇ ਆ। ਹਾਏ, ਅੰਦਰ ਬਾਹਲੀ ਠੰਡ ਆ, ਹਜੇ ਬਾਹਰ ਮਾੜਾ ਜਿਹਾ ਨਿਘਾਸ ਹੈ। ਜਿੰਮੂ ਕਿਵੇਂ ਬੈਠ ਗਿਆ ਜਿੰਮੂ? ਆ ਤਾਂ ਇੱਥੇ ਕਰ ਦਿੰਦੇ ਕੋਟੀ, ਇਹ ਨਾ ਜ਼ਿਆਦਾ ਗਿੱਲੀ ਹੈ। ਇਹ ਭਾਰੀ ਆ ਥੋੜ੍ਹੀ ਜਿਹੀ। ਇਹ ਨਾ ਉੱਥੋਂ ਲਿਆਈ ਸੀ ਕੈਨੇਡਾ ਜਦੋਂ ਮੈਂ ਗਈ ਸੀਗੀ। ਹੋਰ ਹੀ ਰੰਗ ਜਿਹਾ ਹੋ ਗਿਆ, ਗਰੇਸ ਗਰੇਸ ਕਲਰ ਸੀ, ਬੜਾ ਸੋਹਣਾ। ਇੱਕ ਮੈਂ ਕੋਟ ਲਿਆ ਸੀ, ਕੋਟ ਐਤਕੀਂ ਮਿਲਿਆ ਹੀ ਨਹੀਂ, ਮੈਂ ਪਤਾ ਨਹੀਂ ਕਿੱਥੇ ਸਾਂਭ ਹੈ, ਤਾਂ ਸਾਂਭਿਆ ਹੋਇਆ, ਕਿੱਥੇ ਸਾਂਭਤਾ। ਲੈ ਵੀ ਲਾਈਟ ਆ ਵੀ ਜਗਾਉਂਦੇ ਆ, ਹਨੇਰਾ ਜਿਹਾ। ਚਲੋ ਜੀ, ਲਾਈਟ ਜਗਾ ਦੀ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ।